ਵੀ ਇਹ ਪੰਜਾਬੀ ਬੋਲ ਰਹੀ ਹੈ, ਬੜੀ ਅੱਛੀ ਗੱਲ ਹੈ। ਮਤਲਬ ਇਹਨੇ ਸਿੱਖੀ ਆਪਣੀ ਨਾਨੀ ਕੋਲੋਂ, ਆਪਣੀ ਦਾਦੀ ਕੋਲੋਂ, ਪਰ ਕਿਉਂਕਿ ਇਹਦੀ ਜਿਹੜੀ ਹੈਗੀ ਹੈ, ਰਹੀ ਨਹੀਂ ਹੈ ਇੱਥੇ, ਤਕਰੀਬਨ ਦੁਬਈ ਰਹੀ, ਦੁਬਈ ਤੋਂ ਬਾਅਦ ਇਹ ਬੰਬੇ ਰਹੀ, ਇਸ ਕਰਕੇ ਜਿਹੜਾ ਆਂਢੀ ਗੁਆਂਢੀ ਇੱਧਰ ਉੱਧਰ ਹੋ ਗਿਆ ਥੋੜਾ ਜਿਹਾ।
ਸ਼ਿਬਾ ਮੈਮ ਦੇ ਕੋਲ ਸਵਾਲ ਹੈ ਕਿ ਤੁਸੀਂ ਬਾਲੀਵੁੱਡ ਦੇ ਵਿੱਚ ਵੀ ਕਾਫੀ ਅੱਛੇ ਰੋਲ ਕੀਤੇ ਨੇ ਔਰ ਪੰਜਾਬ ਦੇ ਵਿੱਚ ਹੁਣ ਪੰਜਾਬੀ ਫਿਲਮ ਤੁਸੀਂ ਕਰ ਰਹੇ ਹੋ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇਸ ਫਿਲਮ ਨੂੰ ਲੈ ਕੇ?
ਬਹੁਤ ਹੀ ਸੋਹਣਾ ਐਕਸਪੀਰੀਅੰਸ ਰਿਹਾ। ਇੱਕ ਤੇ ਬਾਲੀਵੁੱਡ ਦੀ ਇੱਥੇ ਵੀ ਹੈਗੀ ਤੇ ਇੱਕ ਸਾਥ ਵੀ ਮਿਲ ਗਿਆ, ਪਰ ਪ੍ਰੋਡਕਸ਼ਨ ਬੜੀ ਸੋਹਣੀ ਸੀ, ਸਟੋਰੀ ਤੇ ਇੰਨੀ ਚੰਗੀ ਲੱਗੀ ਮੈਨੂੰ, ਇਸ ਵਾਸਤੇ ਮੈਂ ਹਾਂ ਕੀਤੀ ਹੈ ਫਿਲਮ ਵਾਸਤੇ, because ਇਹ ਛੇ ਭੈਣਾਂ ਇਕੁਅਲ ਰੋਲਸ ਅਗੇਨ, ਤੁਹਾਨੂੰ ਕਦੀ ਨਹੀਂ ਲੱਗੇਗਾ ਇਹ ਵੱਧ ਹੈਗੇ, ਇਹ ਘੱਟ ਹੈ। ਮੇਰਾ ਐਕਸਪੀਰੀਅੰਸ ਬਹੁਤ ਹੀ ਸੋਹਣਾ ਰਿਹਾ ਐਂਡ ਮੈਂ ਬਹੁਤ ਸਾਰਾ ਕੰਮ ਕਰਨਾ ਚਾਹੁੰਦੀ ਹਾਂ ਇੱਥੇ।
ਕਹਿੰਦੇ ਨੇ ਕਿ ਦੋ ਬੀਬੀਆਂ ਇਕੱਠੀਆਂ ਹੋਣ, ਉਹਨਾਂ ਨੂੰ ਚੁੱਪ ਕਰਾਉਣਾ ਮੁਸ਼ਕਲ ਹੋ ਜਾਂਦਾ, ਤੇ ਛੇ ਜਣੇ ਇਕੱਠੇ ਸੈੱਟ ਤੇ ਕਿਵੇਂ ਦਾ ਮਾਹੌਲ ਹੈ?
ਹਾਂ, ਉਹ ਡਾਇਰੈਕਟਰ ਦੇ ਵਾਲ ਸਾਰੇ ਨਿਕਲ ਗਏ।
ਤੀਆਂ ਲੱਗੀਆਂ ਹੋਈਆਂ ਸੀ, ਤੀਆਂ।
ਤੀਆਂ ਦਾ ਮੇਲਾ ਸ਼ੁਰੂ।
ਅੱਜ ਤਾਂ ਤੀਆਂ ਦਾ ਮੇਲਾ ਸ਼ੁਰੂ ਕਰ ਲਿਆ ਸੀ।
ਨਹੀਂ, ਉਹਨੇ ਪਹਿਲਾਂ ਵੀ ਨੀ ਮੈਂ ਸੱਸ ਕੁੱਟਣੀ ਬਣਾਈ ਵਿਚਾਰੇ ਨੇ, ਉਹ ਵੀ, ਉਹ 'ਚ ਵੀ ਬੜੀਆਂ ਜਨਾਨੀਆਂ ਸੀ, ਇਹਦੇ 'ਚ ਵੀ ਬਹੁਤ ਸਾਰੀਆਂ। ਤਾਂ ਪਹਿਲਾਂ ਉਹਦੇ ਥੋੜੇ ਬਾਲ ਸੀਗੇ ਭਰਵੇਂ, ਤੇ ਉਸ ਤੋਂ ਬਾਅਦ ਥੋੜੇ ਘੱਟ ਹੋ ਗਏ। ਹੁਣ ਮੈਂ ਕਿਹਾ ਤੂੰ ਅਗਲੀ ਬਣਾਊਂਗਾ ਨਾ,
ਪੂਰਾ ਹੀ ਟਕਲਾ ਹੋ ਜਾਣਾ।
ਨਹਾਉਂਦੇ ਵਕਤ ਬੜਾ ਮਜ਼ਾ ਆਣਾ ਹੈ।
ਜਦੋਂ ਪਾਰਟ 2 ਬਣਾਏਗਾ।
ਜਿਵੇਂ ਕਿ ਅੱਜ ਕੱਲ੍ਹ ਦੇ ਫਿਲਮਾਂ ਦੀ ਗੱਲ ਕਰੀਏ ਤਾਂ ਐਕਸ਼ਨ ਫਿਲਮਾਂ ਨੇ ਜਾਂ ਹਾਸੀ ਮਜ਼ਾਕ ਵਾਲੀ ਫਿਲਮਾਂ, ਮਰਦ ਪ੍ਰਧਾਨ ਫਿਲਮ ਤੇ ਹੀਰੋ ਨਹੀਂ ਜ਼ਿਆਦਾ ਮੰਨਿਆ ਜਾਂਦਾ। ਹੀਰੋ ਨੂੰ ਪਹਿਲਾਂ ਵੀ ਦੇਖਿਆ ਜਾਵੇ, ਪੁਰਾਣੀ ਫਿਲਮਾਂ ਵੇਖੇ ਵਿੱਚ ਵੀ ਹੀਰੋ ਨੂੰ ਥੋੜਾ ਸਾਈਡ ਤੇ ਰੱਖਿਆ ਜਾਂਦਾ, ਹੀਰੋ ਨੂੰ ਜ਼ਿਆਦਾ ਇੰਪੋਰਟੈਂਸ। ਬਿਲਕੁਲ। ਪਰ ਜਿਹੜੀ ਤੁਸੀਂ ਪੇਸ਼ਕਸ਼ ਕਰ ਰਹੇ ਹੋ, ਕੀ ਲੱਗਦਾ ਕਿ ਅੱਗੇ ਰੁਝਾਨ ਵਧੇਗਾ, ਜਿਹੜੇ ਹੀਰੋ ਨੇ ਉਹਨੂੰ ਅੱਗੇ ਮੌਕਾ ਮਿਲੇਗਾ?
ਬਿਲਕੁਲ ਜੀ, ਮੈਨੂੰ ਇਹ ਲੱਗਦਾ ਕਿ ਇਹ ਜੇ ਫਿਲਮ ਚੱਲਦੀ ਹੈ, ਵਾਹਿਗੁਰੂ ਕਰੇ, ਜਿਵੇਂ ਕਿ ਦਰਸ਼ਕਾਂ ਨੇ ਹਮੇਸ਼ਾ ਬਹੁਤ ਪਸੰਦ ਕੀਤਾ ਸਾਡੀਆਂ ਫਿਲਮਾਂ ਨੂੰ, ਤੇ ਵਾਹਿਗੁਰੂ ਕਰੇ ਕਿ ਇਹ ਫਿਲਮ ਚੱਲੇ ਔਰ ਇੱਕ ਨਵੀਂ ਹਿਸਟਰੀ ਕ੍ਰੀਏਟ ਕਰੇਗੀ, ਪੰਜਾਬੀ ਫਿਲਮ ਇੰਡਸਟਰੀ 'ਚ ਇੱਕ ਨਵਾਂ ਇਤਿਹਾਸ ਬਣਾਏਗੀ, ਕਿਉਂਕਿ ਐਦਾਂ ਦੀ ਫਿਲਮ ਕਦੀ ਬਣੀ ਨਹੀਂ ਹੈ। ਮੈਂ ਤਾਂ ਬਹੁਤ, ਜਿਵੇਂ ਤੁਸੀਂ ਜਾਣਦੇ ਹੀ ਹੋ, ਮੈਂ ਕਾਫੀ ਪੰਜਾਬੀ ਫਿਲਮਾਂ ਕੀਤੀਆਂ ਹੈ, ਪਰ ਮੈਂ ਕਹੂੰਗੀ ਕਿ ਇਹ ਨਾ ਇੱਕ ਅਲੱਗ ਹੀ ਵੱਖਰੀ ਜਿਹੀ ਫਿਲਮ ਹੈ ਇਹ ਔਰਤਾਂ ਦੀ। ਔਰ ਇਹ ਵੀ ਨਹੀਂ ਹੈ ਕਿ ਜਿੱਦਾਂ ਕਿ ਅਸੀਂ ਕਹਾਂਗੇ ਕਿ ਇੱਕਦਮ ਜਿਹੜੀਆਂ ਯੰਗ ਯੰਗ ਹੀਰੋਇਨਸ ਹੁੰਦੀਆਂ ਤੇ ਉਹਨਾਂ ਦੇ ਨਹੀਂ, ਅਸੀਂ ਯੰਗ ਤੋਂ ਯੰਗ ਹੈ।
ਯੰਗ ਹੈਗੇ ਆਂ।
ਤੇ ਉਹ ਜਿਹੜੀਆਂ ਹੈਗੀਆਂ, ਉਹਨਾਂ ਦੇ ਜਿੱਦਾਂ ਲਵ ਸਟੋਰੀਜ਼ ਹੁੰਦੀਆਂ ਜਾਂ ਗਾਣੇ ਹੁੰਦੇ ਆ ਉੱਦਾਂ ਦੇ, ਪਿਆਰ ਰੋਮਾਂਸ ਹੁੰਦਾ, ਉਹ ਸਾਰਾ ਆਲਰੇਡੀ ਲੋਕ ਦੇਖ ਚੁੱਕੇ ਆ। ਹੁਣ ਲੋਕਾਂ ਨੂੰ ਚਾਹੀਦਾ ਰੀਅਲਿਸਟਿਕ, ਜਿਹੜੀਆਂ ਅੱਜ ਕੱਲ੍ਹ ਉਹਨਾਂ ਦੀ ਜ਼ਿੰਦਗੀ ਨੂੰ ਰਿਲੇਟ ਕਰਦੀਆਂ ਹੋਈਆਂ ਫਿਲਮਾਂ ਹੋਣ, ਉਹਨਾਂ ਨੂੰ ਲੱਗੇ ਕਿ ਇਹ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ। ਤੇ ਇਹ ਜਿਹੜੀ ਹੈਗੀ ਹੈ, ਜਿਹੜੀਆਂ ਵੀ ਲੇਡੀਜ਼ ਹੈਗੀਆਂ ਤੇ ਉਹਨਾਂ ਦੀ ਜਿਹੜੀ ਕਹਾਣੀ ਹੈ, ਛੇ ਕਹਾਣੀਆਂ, ਉਹਦੇ ਨਾਲ ਹਰ ਔਰਤ ਆਪਣੇ ਆਪ ਨੂੰ ਰਿਲੇਟ ਕਰੇਗੀ, ਚਾਹੇ ਔਰਤ ਹੀ ਕਿਉਂ, ਬੱਚੀਆਂ ਚਾਹੇ 10 ਸਾਲ ਦੀਆਂ ਹੋਣ ਜਾਂ 70 ਸਾਲ ਦੀ ਸਾਡੀ ਨਾਨੀ ਦਾਦੀ ਹੋਵੇ, ਉਹ ਸਾਰੇ ਉਹ ਕਹਿਣਗੇ ਕਿ ਇਹ ਤਾਂ ਮੇਰੀ ਕਹਾਣੀ ਹੈ, ਇਹ ਤਾਂ ਮੇਰੇ ਨਾਲ ਵੀ ਹੋਇਆ ਹੈ। ਸੋ ਇਹ ਕਿੰਨੀ ਚੰਗੀ ਗੱਲ ਹੈ ਕਿ ਜਦੋਂ ਅਸੀਂ ਇਹ ਸਮਝਦੇ ਹਾਂ ਨਾ ਕਿ ਇਹ ਸਾਡੇ ਜ਼ਮੀਨ ਦੀ ਗੱਲ ਹੈ, ਸਾਡੇ ਪੰਜਾਬ ਦੀ ਗੱਲ ਹੈ, ਇਹ ਸਾਡੀ ਆਪਣੀ ਗੱਲ ਹੈ, ਇਹ ਸਾਡੇ ਇਮੋਸ਼ਨ, ਸਾਡੀ ਫੀਲਿੰਗਸ ਔਰ ਜੋ ਅਸੀਂ ਮਹਿਸੂਸ ਕਰਦੇ ਹਾਂ ਉਹਦੀ ਗੱਲ ਹੈ, ਤਾਂ ਫਿਰ ਅਸੀਂ ਜ਼ਿਆਦਾ ਉਹਦੇ ਨਾਲ ਜੁੜਦੇ ਹਾਂ। ਇਹੀ ਰੀਜ਼ਨ ਸੀ ਕਿ ਇਹ ਫਿਲਮ ਇੰਨੀ ਚੱਲੀ।
ਮਤਲਬ ਇਹ ਨਹੀਂ ਕਿ ਇਹ ਮਰਾਠੀ 'ਚ ਵੀ ਬਣੇ ਜਾਂ ਗੁਜਰਾਤੀ 'ਚ ਬਣੇ ਜਾਂ ਕਿਸੇ ਵੀ ਲੈਂਗੁਏਜ 'ਚ ਬਣੇ, ਕਿਸੇ ਵੀ ਦੁਨੀਆ ਦੇ ਹਿੱਸੇ ਦੀ ਲੈਂਗੁਏਜ 'ਚ ਬਣੇ, ਇਹ ਇੱਕ ਔਰਤ ਦੀ ਜ਼ਿੰਦਗੀ ਦੀ ਕਹਾਣੀ ਹੈ। ਸੋ ਇਸ ਇਮੋਸ਼ਨ ਦੀ ਕਹਾਣੀ, ਉਹਨਾਂ ਦੀ ਫੀਲਿੰਗ, ਉਹਨਾਂ ਦੀਆਂ ਇੱਛਾਵਾਂ ਦੀ ਕਹਾਣੀ ਹੈ।
Emotion ਦੀ ਕਹਾਣੀ।
ਸੋ ਮੈਨੂੰ ਲੱਗਦਾ ਜਿਹੜਾ ਵੀ ਬੰਦਾ ਇਸ ਫਿਲਮ ਨੂੰ ਦੇਖਣ ਜਾਏਗਾ, ਉਹਨਾਂ ਦੇ ਰਿਲੇਸ਼ਨਸ਼ਿਪਸ ਬਹੁਤ ਬੈਟਰ ਹੋ ਜਾਣਗੇ ਆਪਣੀ ਭਰਾ ਭੈਣ ਦੇ, ਹਸਬੈਂਡ ਵਾਈਫ ਦੇ, ਕਿਉਂਕਿ ਉਹ ਸਮਝਣ ਲੱਗਣਗੇ ਕਿ ਮੇਰੀ ਬੀਵੀ ਮੇਰੇ ਤੋਂ ਕੀ ਚਾਹੁੰਦੀ ਹੈ, ਮੇਰੀ ਭੈਣ ਮੇਰੇ ਤੋਂ ਕੀ ਚਾਹੁੰਦੀ, ਮੇਰੀ ਮਾਂ ਕੀ ਚਾਹੁੰਦੀ ਹੈ ਆਪਣੇ ਪੁੱਤ ਜਾਂ ਆਪਣੀ ਧੀ ਤੋਂ। ਇੱਕ ਛੋਟਾ ਜਿਹਾ ਪਿਆਰ ਦਾ ਇੱਕ ਕਿ ਮੈਨੂੰ ਜੱਫੀ ਪਾ ਲਏ ਮੇਰੀ ਬੇਟੀ ਔਰ ਕਹੇ, "ਮੰਮੀ, ਮੈਂ ਤੈਨੂੰ ਬੜੀ ਯਾਦ ਕਰਦੀ ਹਾਂ," ਜਾਂ ਬੇਟਾ ਕਹੇ ਕਿ ਮੈਂ ਅੱਜ ਗਿਆ ਸੀ, ਤੇਰੇ ਜਿਹੀ ਖਾਣਾ ਨਹੀਂ ਤੇਰੇ ਜਿਹਾ ਕੋਈ ਬਣਾਉਂਦਾ, ਤੇਰੇ ਜਿਹੀ ਰੋਟੀ ਕੋਈ ਨਹੀਂ ਬਣਾਉਂਦਾ। ਇਹ ਛੋਟੀਆਂ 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 ਗੱਲਾਂ ਹੁੰਦੀਆਂ ਪਰ ਬਹੁਤ ਮਾਇਨੇ ਰੱਖਦੀਆਂ ਜ਼ਿੰਦਗੀ 'ਚ, ਹੈ ਨਾ? ਤੇ ਇੱਕ ਵਾਈਫ ਜਿਹੜੀ ਹੁੰਦੀ ਹੈ, ਉਹ ਆਪਣੇ ਹਸਬੈਂਡ ਤੋਂ ਕੀ ਐਕਸਪੈਕਟ ਕਰਦੀ? ਪੈਸਾ ਔਰ ਇਹ ਉਹ ਚੀਜ਼ਾਂ ਤਾਂ ਚਲੋ ਠੀਕ ਹੈ, ਉਹ ਕਦੀ ਚਾਹੁੰਦੀ ਹੈ ਕਿ ਮੇਰੇ ਹਸਬੈਂਡ ਮੈਨੂੰ ਕਹੇ ਕਿ ਮੈਂ ਤੈਨੂੰ ਅੱਜ ਵੀ ਬਹੁਤ ਪਿਆਰ